ਸੈਂਟਰਲ ਏਜੰਸੀਜ਼ ਇਸ ਵੇਲੇ ਪੰਜਾਬ ਦੇ ਵਿੱਚ ਤੂਲ ਫੜਦੀਆਂ ਨਜ਼ਰ ਆ ਰਹੀਆਂ, ਖਾਸ ਤੌਰ ਦੇ ਉੱਤੇ ਜਿੱਥੇ ਪੰਜਾਬ ਦੀ ਆਪਣੀ ਏਜੰਸੀ ਵਿਜੀਲੈਂਸ ਬਿਊਰੋ ਕੰਮ ਕਰ ਰਹੀ ਹੈ, ਪਰ ਸੀਬੀਆਈ ਇੱਕ ਕੇਂਦਰੀ ਏਜੰਸੀ ਵਿਜੀਲੈਂਸ ਬਿਊਰੋ ਤੇ ਵੀ ਭਾਰੀ ਪੈਂਦੀ ਨਜ਼ਰ ਆ ਰਹੀ ਹੈ। ਆਖਰ ਕਿਉਂ? ਪੰਜਾਬ ਦੇ ਵਿੱਚ ਕੀ ਪੋਜੀਸ਼ਨ ਹੈ, ਇਹ ਮਾਮਲੇ ਕਿਵੇਂ ਉੱਭਰ ਰਹੇ ਨੇ ਔਰ ਸੀਬੀਆਈ ਕਿਵੇਂ ਇਹਨਾਂ ਦੇ ਉੱਤੇ ਭਾਰੀ ਪੈਂਦੀ ਨਜ਼ਰ ਆ ਰਹੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸੀਬੀਆਈ ਨੂੰ ਲੈ ਕੇ ਗੱਲ ਕਰੀਏ, ਸੀਬੀਆਈ ਇਸ ਵੇਲੇ ਨਾ ਸਿਰਫ DIG harcharan bhullar ਵਾਲਾ ਮਾਮਲਾ ਦੇਖ ਰਹੀ ਹੈ, ਹੁਣ ਤਾਂ ਸਾਬਕਾ ਡੀਜੀਪੀ ਦੇ ਬੇਟੇ ਦਾ ਮਾਮਲਾ ਵੀ ਹੋ ਗਿਆ, ਭਾਵੇਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਵਾਲਾ ਮਾਮਲਾ ਹੋ ਗਿਆ।
ਕਰਨਲ ਪੁਸ਼ਪਿੰਦਰ
ਸੀਬੀਆਈ ਇਸ ਵੇਲੇ ਪੰਜਾਬ ਦੇ ਵਿੱਚ ਪ੍ਰੋਐਕਟਿਵ ਆ, ਕਿਉਂ?
ਦੇਖੋ, ਪਤਾ ਇੱਕ ਤਾਂ ਚਲੋ ਜਿਹੜੇ ਆਪਾਂ ਮਾਮਲਿਆਂ ਦੀ ਗੱਲ ਕਰੀਏ ਕਿ ਸੀਬੀਆਈ ਨੇ ਤਾਂ ਰੈੱਡ ਹੈਂਡਡ ਕ੍ਰਿਸ਼ਨ ਸ਼ਾਰਦਾ ਨੂੰ ਫੜਿਆ, ਲੇਕਿਨ ਜਿਹੜੇ ਮਾਮਲੇ ਪੁਰਾਣੇ ਆ, ਜਿਹੜੇ ਫੇਕ ਐਨਕਾਊਂਟਰ ਹੋਏ ਆ, ਉਹਨਾਂ ਦੇ ਵਿੱਚ ਤੁਸੀਂ ਦੇਖੋ ਤਲਖ ਸਜ਼ਾਵਾਂ ਹੋ ਰਹੀਆਂ, ਤਿੱਖੀਆਂ ਸਜ਼ਾਵਾਂ, ਪਰਵਾਹ ਨਹੀਂ ਕੀਤੀ ਜਾ ਰਹੀ।
ਹੂੰ
ਆ ਪਿੱਛੇ ਭੁਪਿੰਦਰਜੀਤ ਸਿੰਘ ਨੂੰ ਐਸਐਸਪੀ ਜਿਹੜਾ ਰਿਟਾਇਰਡ ਹੈ, ਉਹਨੂੰ ਸਜ਼ਾ ਦਿੱਤੀ ਆ, ਉਹਨੂੰ ਸਜ਼ਾ ਕਨਵਿਕਸ਼ਨ ਹੋਈ ਆ। ਰਛਪਾਲ ਸਿੰਘ ਏਆਈਜੀ, ਸੀਬੀਆਈ ਦੀ ਕੋਰਟ ਨੇ ਚਾਰਜ ਸ਼ੀਟ ਕੀਤਾ।
ਹੂੰ
ਹੁਣ ਰਛਪਾਲ ਸਿੰਘ ਵਾਲਾ ਮਾਮਲਾ ਦੇਖੋ ਕੀ ਆ,
ਹੂੰ
ਇੱਕ ਡਰੱਗ ਰੈਕੇਟ ਉਹਨਾਂ ਨੇ ਬਸਟ ਕੀਤਾ, ਤੇ ਹਮੇਸ਼ਾ ਡਰੱਗ ਰੈਕੇਟ ਬਸਟ ਕਰਨ ਲੱਗਿਆ ਇਹ ਹੁੰਦਾ ਅਫਸਰ ਦੀ ਬਈ ਅਸੀਂ ਇਹਦੀ ਤਕਨੀਕੀ ਰੂਪ ਦੇ ਵਿੱਚ ਉਸ ਹਿਸਾਬ ਨਾਲ ਅੱਗੇ ਚੱਲੀਏ ਬਈ ਜਿਹਦੇ ਨਾਲ ਸਾਨੂੰ ਕੋਰਟਾਂ ਦੇ ਵਿੱਚ ਜਾ ਕੇ ਆਪਣੀ ਐਵੀਡੈਂਸ ਮਜ਼ਬੂਤ ਕਰਨੀਆਂ ਪੈਣ, ਰੱਖਣੀਆਂ ਪੈਣ।
ਹੂੰ
ਤੇ ਉਹਨਾਂ ਨੇ ਘਰਾਂ ਦੇ ਵਿੱਚ ਰੇਡ ਕਰਨ ਦੀ ਬਜਾਏ ਉਹਨਾਂ ਨੇ ਬਾਹਰੋਂ ਰਿਕਵਰੀ ਦਿਖਾ ਕੇ ਉਹਦੀ ਅਰੈਸਟ ਪਾ ਦਿੱਤੀ। ਜਦ ਕਿ ਉਹ ਬਲਵਿੰਦਰ ਸਿੰਘ ਜਿਹੜਾ ਸੀਗਾ ਉਹ ਬਹੁਤ ਸ਼ੈਤਾਨ ਆਦਮੀ ਸੀ, ਉਹ ਹਸਪੀਟਲ ਜਾ ਕੇ ਐਡਮਿਟ ਹੋ ਗਿਆ। ਇਹ ਹਸਪੀਟਲ ਤੋਂ ਉਹਨੂੰ ਚੁੱਕ ਕੇ ਲਿਆਏ, ਹਸਪੀਟਲ ਦੇ ਸੀਸੀਟੀਵੀ, ਟਾਵਰ ਲੋਕੇਸ਼ਨਾਂ ਸਾਰੀਆਂ ਉਹਦੇ ਸੇਵ ਕਰਾ ਲਈਆਂ।
ਹੂੰ
ਉਹੀ ਕੋਰਟ 'ਚ ਕੰਮ ਆਈਆਂ।
ਹੂੰ
ਜਦੋਂ ਕੋਰਟ 'ਚ ਗਏ, ਸੀਬੀਆਈ ਨੂੰ ਕੇਸ ਟ੍ਰਾਂਸਫਰ ਹੋ ਗਿਆ। ਸੀਬੀਆਈ ਨੇ ਇਹਨਾਂ ਦੇ ਖਿਲਾਫ ਹੀ ਚਾਰਜ ਸ਼ੀਟ ਦੇ ਦਿੱਤੀ, ਇੱਕ ਕਿਲੋ ਹੈਰੋਇਨ ਜਿਨ੍ਹਾਂ ਨੇ ਫੜੀ ਸੀ, ਔਰ ਇਹਨਾਂ ਨੂੰ ਚਾਰਜ ਸ਼ੀਟ ਦੇ ਦਿੱਤੀ ਤੇ ਇਹਨਾਂ ਦੇ ਖਿਲਾਫ ਹੀ ਕੇਸ ਬਣਾਤਾ ਵੀ ਇਹ ਫੇਕ ਪਾਇਆ ਗਿਆ।
ਹੂੰ ਹੂੰ ਹੂੰ
ਉਹ 'ਚ ਵੀ ਰਛਪਾਲ ਸਿੰਘ ਨੂੰ ਫੜ ਕੇ ਅੰਦਰ ਦੇ ਦਿੱਤਾ। ਕਰਨਲ ਪੁਸ਼ਪਿੰਦਰ ਬਾਠ ਦਾ ਮਾਮਲਾ,
ਹੂੰ
ਚਾਰ ਇੰਸਪੈਕਟਰ ਟੰਗੇ ਹੋਏ ਆ। ਸੀਬੀਆਈ ਜਿਹੜੀ ਆ ਉਹਨਾਂ ਨੇ ਆਪਣੀ ਐਫ ਆਈ ਆਰ ਕਰਕੇ ਉਹਨਾਂ ਨੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੋਈ ਹੈ। ਸੀਬੀਆਈ ਦਾ ਨੋ ਡਾਊਟ ਪੰਜਾਬ ਦੇ ਵਿੱਚ ਪੁਲਿਸ ਦੇ ਉੱਤੇ ਪ੍ਰਭਾਵ ਬਹੁਤ ਵੱਧਦਾ ਪਿਆ। ਜੇ ਕੁਝ ਪੁਲਿਸ ਸੀਗੀ ਹੋਰ, ਮਤਲਬ ਸਟੇਟ ਸਰਕਾਰ ਦੀ ਪੱਖ ਪੂਰ ਰਹੀ ਸੀ, ਕੁਝ ਹੁੰਦੇ ਅਫਸਰ ਜਿਹੜੇ ਪੱਖ ਪੂਰਨ ਲਈ ਲਗਾਏ ਜਾਂਦੇ ਆ, ਤੈਨਾਤੀ ਕੀਤੀ ਜਾਂਦੀ ਹੈ ਜਿਨ੍ਹਾਂ ਦੀ, ਲੇਕਿਨ ਸੀਬੀਆਈ ਨੇ ਆਪਣੀ ਪੰਜਾਬ 'ਚ ਐਂਟਰੀ ਦੇ ਨਾਲ ਉਹਨਾਂ ਨੂੰ ਇੱਕ ਸੰਦੇਸ਼ ਦੇ ਦਿੱਤਾ ਕਿ ਅਸੀਂ ਇੱਥੇ ਬੈਠੇ ਹਾਂ।
ਹੂੰ
ਉਹਨਾਂ ਨੇ ਸਾਰੇ ਜਿਹੜੇ ਅਫਸਰ ਜਿਹੜੇ ਹੈਗੇ ਸੀ ਉਹ ਲਾਈਨ ਅਪ ਕਰਤੇ ਆ, ਸਿੱਧੇ ਕਰਕੇ ਖੜੇ ਕਰਤੇ ਇੱਕ ਤੱਕ।
ਹੂੰ
ਹੁਣ ਰਜੀਆ ਸੁਲਤਾਨਾ ਕਾਂਗਰਸ ਦੀ ਸਾਬਕਾ ਮੰਤਰੀ ਹੈ, ਘਰ ਵਾਲੇ ਮੁਹੰਮਦ ਮੁਸਤਫਾ ਪੰਜਾਬ ਦੇ ਡੀਜੀਪੀ ਹੈ, ਕਾਂਗਰਸੀ ਪਰਿਵਾਰ ਹੈ, ਬੇਟੇ ਨੇ ਖੁਦਕੁਸ਼ੀ ਕੀਤੀ ਹੈ, ਹਰਿਆਣਾ ਸਰਕਾਰ ਨੇ ਉਹ ਕੇਸ ਸੀਬੀਆਈ ਨੂੰ ਟ੍ਰਾਂਸਫਰ ਕਰਤਾ, ਉਹ ਵੀ ਕੇਸ ਹੁਣ ਸੀਬੀਆਈ ਕੋਲ ਚਲਾ ਗਿਆ। ਯਾਨੀ ਕੁੱਲ ਮਿਲਾ ਕੇ ਆਪਾਂ ਗੱਲਾਂ ਕਰੀਏ ਤੇ ਕਾਫੀ ਕੇਸ ਜਿਹੜੇ ਆ ਪੰਜਾਬ ਦੇ ਵਿੱਚ ਹੁਣ ਸੀਬੀਆਈ ਦੇ ਹਵਾਲੇ ਆ, ਔਰ ਇਸ ਕਰਕੇ ਥੋੜਾ ਜਿਹੜਾ ਵਾ ਪੰਜਾਬ ਦੇ ਵਿੱਚ ਅਫਸਰਾਂ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਦਹਿਸ਼ਤ ਹੈਗੀ ਆ, ਕਿਉਂਕਿ ਉਹਨਾਂ ਦੀ ਵਰਕਿੰਗ ਵਧਣੀ ਸ਼ੁਰੂ ਹੋ ਗਈ ਆ। ਪੰਜਾਬ ਦੇ ਵਿੱਚ ਹੋਰ ਚੋਣਾਂ ਵੀ ਆ ਸਾਲ ਸਵਾ ਸਾਲ ਬਾਅਦ, ਇਸ ਕਰਕੇ ਜਦੋਂ ਕੇਂਦਰ ਦੀਆਂ ਏਜੰਸੀਆਂ ਸੂਬੇ 'ਚ ਤਿੱਖਾ ਹੁੰਦੀਆਂ ਤੇ ਅਫਸਰਸ਼ਾਹੀ ਜਿਹੜੀ ਆ ਉਹ ਨਿਊਟਰਲ ਹੋ ਜਾਂਦੀ ਆ। ਅਫਸਰਸ਼ਾਹੀ ਸੂਬੇ ਦਾ ਪੱਖਪਾਤ ਨਹੀਂ ਕਰਦੀ ਸਰਕਾਰ ਦਾ, ਫਿਰ ਉਹਨਾਂ ਨੇ ਇੱਕ ਸਿੱਧੇ ਹੋ ਕੇ ਲਕੀਰ ਦੇ ਫਕੀਰ ਬਣ ਕੇ ਤੁਰਨਾ, ਜੋ ਜਾਇਜ਼ ਆ ਉਹੀ ਕਰਨਾ। ਮੈਨੂੰ ਲੱਗਦਾ ਕਿ ਉਹ ਕੰਮ ਸ਼ੁਰੂ ਹੋ ਗਿਆ, ਕਿਉਂਕਿ ਪੰਜਾਬ 'ਚ ਸਾਰੇ ਤਾਂ ਨਹੀਂ, ਚੰਗੇ ਪੁਲਿਸ ਅਫਸਰ ਵੀ ਬਹੁਤ ਹੈ। ਹੁਣ ਮੰਨ ਲਓ ਜੇ ਗੌਰਵ ਯਾਦਵ ਹੈ ਡੀਜੀਪੀ ਪੰਜਾਬ ਦੇ, ਉਹ ਸਾਰੀਆਂ ਪਾਰਟੀਆਂ ਦੀ ਇਹ ਗੱਲ ਸੁਣਦੇ ਆ, ਬੀਜੇਪੀ ਵਾਲਿਆਂ ਦੇ ਵੀ ਸੁਣਦੇ ਆ, ਅਕਾਲੀ ਦਲ ਦੇ ਵੀ ਸੁਣਦੇ, ਕਿਉਂਕਿ ਜੋ ਉਹਨਾਂ ਦਾ ਲਾ ਪੁਆਇੰਟ ਤੇ ਜੋ ਜਾਇਜ਼ ਗੱਲ ਆ ਉਹਨਾਂ ਨੇ ਉਹੀ ਕਰਨੀ ਆ। ਇੱਦਾਂ ਦੇ ਪੰਜਾਬ 'ਚ ਬਹੁਤ ਅਫਸਰ ਹੈਗੇ ਆ, ਲੇਕਿਨ ਜਿਹੜੇ ਜ਼ਮੀਨੀ ਪੱਧਰ ਦੇ ਉੱਤੇ ਕਈ ਅਫਸਰਾਂ ਦੀ ਤੈਨਾਤੀ ਰਾਜਨੀਤਿਕ ਤੌਰ ਤੇ ਕੀਤੀ ਜਾਂਦੀ ਹੈ, ਉਹ ਫਿਰ ਵਨ ਟਰੈਕ ਚੱਲਦੇ ਆ ਕਿ ਜੋ ਮੇਰੇ ਉੱਤੋਂ ਹੁਕਮ ਆਇਆ ਮੈਂ ਤਾਂ ਪੋਲੀਟੀਕਲੀ ਉਹੀ ਮੰਨਣਾ। ਅੱਛਾ, ਉਹਦੇ ਨਾਲ ਕੀ ਹੁੰਦਾ ਵਾ? ਉਹਦੇ ਨਾਲ ਹੁਣ ਥੱਲੇ ਜਿਹੜੇ ਬਾਕੀ ਪਾਰਟੀਆਂ ਦੇ ਵਰਕਰ ਹੈਗੇ ਆ, ਮੰਨ ਲਓ ਬੀਜੇਪੀ ਦੇ ਆ, ਅਕਾਲੀ ਦਲ ਦੇ ਆ, ਕਾਂਗਰਸ, ਉਹਨਾਂ ਦੀ ਸੁਣਵਾਈਆਂ ਨਹੀਂ ਹੁੰਦੀਆਂ। ਪਰ ਹੁਣ ਇੱਕ ਸੰਦੇਸ਼ ਸਿੱਧਾ ਚਲਾ ਗਿਆ ਵੀ ਸਿੱਧੇ ਹੋ ਕੇ ਆਰਾਮ ਨਾਲ ਬਹਿ ਜਾਓ ਕੁਰਸੀ ਤੇ, ਤੇ ਜਾਇਜ਼ ਕੰਮ ਕਰਨਾ, ਨਜਾਇਜ਼ ਕੋਈ ਕਰਨਾ ਨਹੀਂ, ਕਿਉਂਕਿ ਮਾਮਲੇ ਤਾਂ ਹੁਣ ਤਿੰਨ ਵੱਡੇ ਚੱਲਦੇ ਪਏ ਆ। ਕਰਨਲ ਪੁਸ਼ਪਿੰਦਰ ਬਾਠ ਵਾਲੇ ਮਾਮਲੇ 'ਚ ਚਾਰੋਂ ਇੰਸਪੈਕਟਰ ਸੀਬੀਆਈ ਦੀ ਰਡਾਰ ਤੇ ਆ। ਉਸ ਤੋਂ ਇਲਾਵਾ ਇਹ ਵਾਲਾ ਮਾਮਲਾ ਜਿਹੜਾ ਹੁਣ ਤਾਜ਼ਾ ਹੋਇਆ harcharan bhullar ਵਾਲਾ, ਇਹ 'ਚ ਤਾਂ ਪਤਾ ਨਹੀਂ ਕਿੰਨੇ ਲਪੇਟੇ ਜਾਣੇ ਆ ਹਜੇ। ਇਹਦੇ ਵਿੱਚ ਸਾਰੇ ਅਫਸਰ ਰਡਾਰ ਤੇ ਆ। ਮੁਹੰਮਦ ਮੁਸਤਫਾ ਵਾਲੇ ਮਾਮਲੇ ਦੇ ਵਿੱਚ ਮੁਹੰਮਦ ਮੁਸਤਫਾ ਤੇ ਉਹਨਾਂ ਦਾ ਪਰਿਵਾਰ ਪੂਰਾ, ਉਹਨਾਂ ਦੀ ਵਾਈਫ ਸਾਬਕਾ ਮੰਤਰੀ ਰਡਾਰ ਤੇ ਆ। ਸੋ ਮੈਨੂੰ ਲੱਗਦਾ ਕਿ ਸੀਬੀਆਈ ਦੀ ਦਖਲ ਅੰਦਾਜ਼ੀ ਸੀਬੀਆਈ ਦੀ ਪੰਜਾਬ ਦੇ ਵਿੱਚ ਜਿਹੜੀ ਹੈ ਉਹ ਬਹੁਤ ਜ਼ਿਆਦਾ ਅੱਗੇ ਨਾਲੋਂ ਵੱਧਦੀ ਨਜ਼ਰ ਆ ਰਹੀ ਹੈ।
ਡਾਕਟਰ ਸਾਹਿਬ, ਇਹਦੇ ਨਾਲ ਇੱਕ ਐਂ ਦੀ ਛਵੀ ਜਾਂਦੀ ਹੈ ਕਿ ਸ਼ਾਇਦ ਪੰਜਾਬ ਦੀ ਏਜੰਸੀ ਜਿਹੜੀ ਵਿਜੀਲੈਂਸ ਬਿਊਰੋ ਹੈ, ਕੀ ਉਹ ਇੰਨੀ ਤਤਪਰ ਨਹੀਂ ਹੈ ਕਿ ਉਹ ਇਹਨਾਂ ਹਾਈ ਪ੍ਰੋਫਾਈਲ ਕੇਸਸ ਨੂੰ ਟੇਕ ਓਵਰ ਕਰ ਸਕੇ ਜੀ?
ਨਹੀਂ, ਇਦਾਂ ਟੇਕ ਓਵਰ ਨਹੀਂ ਕਰ ਸਕਦੇ ਨਾ। ਤੁਸੀਂ ਦੇਖੋ, ਪਤਾ ਕੀ ਹੁੰਦਾ, ਦੋ ਚੀਜ਼ਾਂ ਧਿਆਨ ਨਾਲ ਸਮਝ ਲਓ। ਪਹਿਲਾਂ ਸੀਬੀਆਈ ਨੂੰ ਕੇਸ ਟ੍ਰਾਂਸਫਰ ਕਰਨ ਦੇ ਅਧਿਕਾਰ ਜਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਕੋਲ ਹੈ ਜਾਂ ਹਾਈ ਕੋਰਟ ਕੋਲ ਹੈ। ਹੁਣ ਜਿਹੜਾ ਮੁਹੰਮਦ ਮੁਸਤਫਾ ਵਾਲਾ ਮਾਮਲਾ ਹੋਇਆ ਉਹ ਹਰਿਆਣੇ 'ਚ ਹੋਇਆ। ਹਰਿਆਣੇ ਦੇ ਮੁੱਖ ਮੰਤਰੀ ਨੇ ਉੱਥੇ ਟ੍ਰਾਂਸਫਰ ਕਰਤਾ ਕੇਸ ਕਿ ਇਹਦੀ ਸੀਬੀਆਈ ਤਹਿਕੀਕਾਤ ਕਰੇਗੀ, ਭਈ ਇਹਦੇ ਵਿੱਚ ਡੀਜੀਪੀ, ਸਾਬਕਾ ਡੀਜੀਪੀ, ਸਾਬਕਾ ਮੰਤਰੀ ਇਨਵੋਲਵ ਹੈ, ਇਸ ਕਰਕੇ ਇਹਦੀ ਸੀਬੀਆਈ ਜਾਂਚ ਜ਼ਰੂਰੀ ਹੈ।
ਪੰਜਾਬ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਵਾਲਾ ਮਾਮਲਾ ਸੀ। ਕਰਨਲ ਪੁਸ਼ਪਿੰਦਰ ਬਾਠ ਦੀ ਜਿਹੜੀ ਵਾਈਫ ਹੈ, ਉਹਨੇ ਕੋਰਟ 'ਚ ਕੇਸ ਲਾਇਆ। ਪਹਿਲਾ ਕੇਸ ਜੱਜ ਸਾਹਿਬਾਨ ਨੇ ਚੰਡੀਗੜ੍ਹ ਪੁਲਿਸ ਨੂੰ ਦੇ ਦਿੱਤਾ, ਲੇਕਿਨ ਜਦੋਂ ਅਗਲੀ ਤਰੀਕ ਤੇ ਉਹਨਾਂ ਨੇ ਦੇਖਿਆ ਵੀ ਚੰਡੀਗੜ੍ਹ ਪੁਲਿਸ ਨੇ ਕੀਤਾ ਹੀ ਕੁਛ ਨਹੀਂ ਹੈ, ਹਜੇ ਤੱਕ ਤਾਂ ਉਹਨਾਂ ਨੇ ਤਲਬ ਹੀ ਨਹੀਂ ਕੀਤੇ, ਗੱਲ ਹੀ ਨਹੀਂ ਕੀਤੀ, ਰੇਡ ਹੀ ਨਹੀਂ ਕੀਤੀ, ਉਹਨਾਂ ਨੇ ਮਾਮਲਾ ਚੁੱਕ ਕੇ ਸੀਬੀਆਈ ਨੂੰ ਟ੍ਰਾਂਸਫਰ ਕਰਤਾ। ਤੀਸਰਾ ਜਿਹੜਾ harcharan bhullar ਵਾਲਾ ਮਾਮਲਾ, ਉਹ ਤਾਂ ਅਚਾਨਕ ਵਾਲਾ ਮਾਮਲਾ ਬਈ ਅਚਾਨਕ ਘਟਨਾਕ੍ਰਮ ਹੋਇਆ, ਟਰੈਪ ਲੱਗਾ, ਕਿਸ ਨੂੰ ਫੜਿਆ ਗਿਆ, ਕਿਸ ਨੂੰ ਦੇ ਪਿੱਛੇ harcharan singh bhullar ਫੜਿਆ ਗਿਆ, ਜਿਹੜਾ ਉਹਦੇ ਕੋਲ ਪੈਸੇ ਰੈੱਡ ਹੈਂਡਡ ਜਿਹੜਾ ਕਿਸ਼ਨੂ ਨੇ ਫੜਿਆ ਤੇ ਉਹਦੇ ਲਈ ਫੜੇ। ਤੇ ਇਸ ਕਰਕੇ ਜਾਂ ਤਾਂ ਕੋਰਟ, ਅਦਾਲਤ ਤੇ ਜਾਂ ਸੂਬੇ ਦੇ ਸਰਕਾਰ ਦੇ ਸੀਐਮ, ਇਹ ਦੋਨਾਂ ਕੋਲ ਅਧਿਕਾਰ ਹੁੰਦਾ। ਈਵਨ ਕਿ ਕੇਂਦਰ ਸਰਕਾਰ ਦਾ ਮੰਤਰੀ, ਕੇਂਦਰ ਸਰਕਾਰ ਦਾ ਹੋਮ ਮਿਨਿਸਟਰ ਵੀ ਕੇਸ ਨੂੰ ਟੇਕ ਓਵਰ ਨਹੀਂ ਕਰ ਸਕਦਾ, ਕਿਉਂਕਿ ਇਹ ਸੂਬੇ ਦਾ ਆਪਣੇ ਫੈਡਰਲ ਸਟਰਕਚਰ ਦਾ ਇੱਕ ਢਾਂਚਾ ਬਣਿਆ ਹੋਇਆ ਸਾਡਾ ਕਿ ਅਸੀਂ ਜਿਹੜਾ ਕੇਸ ਉਹੀ ਸੀਬੀਆਈ ਨੂੰ ਟ੍ਰਾਂਸਫਰ ਕਰਨਾ ਜਿਹੜਾ ਮੁੱਖ ਮੰਤਰੀ ਚਾਹੇਗਾ ਜਾਂ ਅਦਾਲਤ ਜਿਹਦੇ ਵਿੱਚ ਚਾਹੇਗੀ, ਕੋਰਟ ਚਾਹੇਗੀ। ਹੁਣ ਜਿਵੇਂ ਫੇਕ ਐਨਕਾਊਂਟਰ ਹੁੰਦੇ ਆ, ਜਿਹੜੇ ਫੇਕ ਐਨਕਾਊਂਟਰ ਹੁੰਦੇ ਆ ਨਾ, ਇਹਨਾਂ ਦੇ ਕੋਰਟਾਂ 'ਚ ਜਦੋਂ ਕੇਸ ਜਾਂਦੇ ਆ ਤੇ ਲੋਕ ਹਾਈ ਕੋਰਟ 'ਚ ਰਿਟ ਪਾਉਂਦੇ ਆ, ਵਕੀਲ ਬੜੇ ਨਾਮਵਰ ਵਕੀਲ ਆ ਜਿਹੜੇ ਰਿਟ ਪਾਉਂਦੇ ਨੇ ਬਈ ਸੂਬਾ ਸਰਕਾਰ ਨੇ ਫੇਕ ਐਨਕਾਊਂਟਰ ਕੀਤਾ ਪੁਲਿਸ ਨੇ, ਤੇ ਪੁਲਿਸ ਅਫਸਰਾਂ ਨੇ ਇਹਨਾਂ ਦੀ ਇਨਕੁਆਇਰੀ ਕਰਨੀ ਹੈ, ਇਹਨਾਂ ਨੂੰ ਇਨਸਾਫ ਕਿੱਥੋਂ ਮਿਲੂਗਾ? ਫਿਰ ਉਹਦੇ ਵਿੱਚ ਅਦਾਲਤਾਂ ਕੇਸਾਂ ਨੂੰ ਸੀਬੀਆਈ ਨੂੰ ਟ੍ਰਾਂਸਫਰ ਕਰ ਦਿੰਦੀਆਂ। ਜਿੰਨੇ ਪੰਜਾਬ ਦੇ ਵਿੱਚ ਫੇਕ ਐਨਕਾਊਂਟਰ ਹੋਏ ਆ, ਉਹਨਾਂ ਦੇ ਕੇਸ ਸੀਬੀਆਈ ਨੇ ਜਿਹੜੇ ਹੈਂਡਓਵਰ ਕੀਤੇ ਆ, ਉਹਨਾਂ ਨੇ ਕੋਰਟਾਂ ਨੇ ਕੀਤੇ ਆ ਤੇ ਸੀਬੀਆਈ ਨੇ ਕੇਸ ਲੜੇ ਆ। ਹੁਣ ਮੰਨ ਲਓ ਡੀਜੀਪੀ ਸੁਮੇਧ ਸੈਣੀ ਦੇ ਖਿਲਾਫ ਵੀ ਸੀਬੀਆਈ ਕੋਲ ਕੇਸ ਹੈਗਾ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜਿਹੜੀ ਕੋਰਟਾਂ ਵੀ ਜਿਹੜੀਆਂ ਹੈਗੀਆਂ, ਜਦੋਂ ਦੇਖਦੀਆਂ ਕਿ ਇਹਦੇ 'ਚ ਪੁਲਿਸ ਦੀ ਅਫਸਰਾਂ ਦੀ ਦਖਲਅੰਦਾਜ਼ੀ ਆ, ਉਹ ਕੇਸ ਸੀਬੀਆਈ ਨੂੰ ਟ੍ਰਾਂਸਫਰ ਕਰ ਦਿੰਦੇ ਆ।
ਡਾਕਟਰ ਸਾਹਿਬ, ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰਨਾ ਚਾਹੁੰਦਾ ਮੈਂ। ਲੰਘੇ ਦਿਨੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਅਦਾਲਤ ਦੇ ਵੱਲੋਂ ਦੁਬਾਰਾ ਕੋਰੀ ਨਾ ਕੋਰੀ ਨਾਮ ਹੀ ਕਹਿ ਦਈਏ ਜਾਂ ਕਹਿ ਦਈਏ ਕਿ ਇੱਕ ਮਾਮਲਾ ਅੱਗੇ ਪੈ ਗਿਆ, ਸੋਮਵਾਰ ਦੀ ਤਰੀਕ ਪੈ ਗਈ ਹੈ। ਜੇ ਆਪਾਂ ਇਸ ਜ਼ਮਾਨਤ ਦੀ ਗੱਲ ਕਰੀਏ, ਹੋਇਆ ਕੀ ਹੈ ਅਦਾਲਤ ਦੇ ਵਿੱਚ, ਕਿਹੜੀ ਜ਼ਮਾਨਤ ਹੈ, ਵੀਹ ਸੌ ਬਾਈ ਦੇ ਵਿੱਚ ਕਿਹੜਾ ਕੇਸ ਸੀਗਾ ਜਿਹਦੀ ਜ਼ਮਾਨਤ ਹੁਣ ਪਈ ਹੈ?
ਇਹ ਜਿਹੜਾ ਕੇਸ ਹੈਗਾ ਸੀਗਾ, ਇਹ ਚੰਨੀ ਵਾਲਾ ਕੇਸ ਹੈਗਾ ਸੀਗਾ, ਲੇਕਿਨ ਇਹ ਹਜੇ ਡੀਏ ਦੇ ਕੇਸ ਦੇ ਵਿੱਚ ਜਿਹੜੀ ਆ ਉਹਦੀ ਤਰੀਕ ਅੱਗੇ ਪਈ ਆ, ਹਜੇ ਉਹਦੀ ਜ਼ਮਾਨਤ ਨਹੀਂ ਉਹਨਾਂ ਨੇ ਦਿੱਤੀ। ਜਿਹੜਾ ਡੀਏ ਦਾ ਕੇਸ ਹੈਗਾ, ਡੀਏ ਦੇ ਕੇਸ ਦੇ ਵਿੱਚ ਵਿਜੀਲੈਂਸ ਬਿਊਰੋ ਨੇ ਇਹ ਕਿਹਾ ਕੋਰਟ ਨੂੰ ਬਈ ਸਾਨੂੰ ਇਹਨੂੰ ਹਜੇ ਬਾਹਰ ਨਾ ਆਉਣ ਦਿੱਤਾ ਜਾਵੇ। ਅਦਾਲਤ ਨੇ ਕਿਹਾ ਬਈ ਜਦੋਂ ਤੁਸੀਂ ਚਾਰਜ ਸ਼ੀਟ ਫਾਈਲ ਕਰ ਚੁੱਕੇ ਹੋ, ਸਭ ਕੁਝ ਕਰ ਚੁੱਕੇ ਹੋ, ਹੁਣ ਤੁਹਾਨੂੰ ਕਿਸ ਚੀਜ਼ ਦਾ ਡਰ ਹੈ? ਬਈ ਜਦੋਂ ਤੁਹਾਡੀ ਇੱਕ ਚਲਾਨ ਪੇਸ਼ ਹੋ ਚੁੱਕਾ, ਇਹ ਤਾਂ ਕੋਰਟ ਦਾ ਅਧਿਕਾਰ ਹੈਗਾ ਹੁਣ। ਪਰ ਉਹਨਾਂ ਨੇ ਕਿਹਾ ਬਈ ਸਾਡਾ ਹਜੇ ਜਿਹੜਾ ਵਾ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ, ਸਾਡੀ ਕੰਪਲੀਟ ਨਹੀਂ ਹੋਈ, ਸਾਡੇ ਗਵਾਹ ਬੜੇ ਹੈਗੇ ਆ, ਇਹ ਪਾਵਰਫੁਲ ਲੋਕ ਹੈਗੇ ਆ, ਗਵਾਹਾਂ ਨੂੰ ਡਰਾਉਣਗੇ, ਧਮਕਾਉਣਗੇ, ਇਸ ਕਰਕੇ ਹਜੇ ਜੱਜ ਸਾਹਿਬ ਨੇ ਉਹਦੀ ਤਰੀਕ ਗਾਂਹ ਪਾਤੀ ਹੈ। ਮੈਨੂੰ ਲੱਗਦਾ ਸੋਮਵਾਰ ਸ਼ਾਇਦ ਪਾਈ ਹੋਈ ਹੈ, ਸੋਮਵਾਰ ਉੱਤੇ ਡਿਸੀਜਨ ਹੋਣਾ। ਕਈ ਵਾਰੀ ਜੱਜ ਜਿਹੜੇ ਆ ਉਹ ਡੇਟਾ ਪਾ ਕੇ ਉਹਨੂੰ ਆਪਣੇ ਘਰ ਬਹਿ ਕੇ ਜਾਂ ਦਫ਼ਤਰ ਬਹਿ ਕੇ ਸਮੀਖਿਆ ਕਰ ਲੈਂਦੇ ਪੂਰੇ ਕੇਸ ਦੀ, ਕੁਝ ਰਿਪੋਰਟਾਂ ਵੀ ਸਮਝ ਲੈਂਦੇ ਆ ਵੀ ਕਿੰਨਾ ਕੁ ਫਰਕ ਪੈ ਸਕਦਾ ਹੈ, ਕਿੰਨੀਆਂ ਕੁ ਫਾਈਲਾਂ ਪੜ੍ਹ ਲੈਂਦੇ ਆ, ਤੇ ਉਸ ਹਿਸਾਬ ਨਾਲ ਸੋਮਵਾਰ ਮੈਨੂੰ ਲੱਗਦਾ ਡਿਸੀਜਨ ਉਹਦੇ ਉੱਤੇ ਹੋ ਜਾਏਗਾ।
ਹੂੰ।
ਤੇ ਮੋਸਟ ਪ੍ਰੋਬਬਲੀ ਜੇ ਜੱਜ ਨੇ ਦੋ ਵਾਰ ਤਰੀਕ ਪਾਈ ਹੈ, ਸਾਨੂੰ ਤਾਂ ਕੁਛ ਨਾ ਕੁਛ ਉਹਨਾਂ ਦੇ ਦਿਮਾਗ ਦੇ ਵਿੱਚ ਚੱਲ ਰਿਹਾ ਬਈ ਇੱਕਦਮ ਕੋਰੀ ਨਾ ਵੀ ਨਹੀਂ ਕੀਤੀ ਕਿ ਰਿਜੈਕਟ ਕੀਤੀ ਜਾਂਦੀ ਹੈ।
ਹੂੰ। ਹੂੰ।
ਇਸ ਨਾਲ ਕੁਛ ਨਾ ਕੁਛ ਦਿਮਾਗ 'ਚ ਚੱਲ ਰਿਹਾ, ਕੁਛ ਕੰਸੀਡਰ ਕਰ ਰਹੇ ਹੋਣਗੇ, ਤੇ ਇਸ ਕਰਕੇ ਸੋਮਵਾਰ ਉਹਦਾ ਰਿਜ਼ਲਟ ਆਊਟ ਹੋ ਜਾਏਗਾ।
ਹੂੰ। ਅੱਛਾ ਡਾਕਟਰ ਸਾਹਿਬ, ਜੇ ਆਪਾਂ DIG ਭੁੱਲਰ ਵਾਲੇ ਕੇਸ ਤੇ ਵਾਪਸ ਆਈਏ, ਇਸ ਵੇਲੇ DIG harcharan bhullar case ਦੇ ਵਿੱਚ ਜਿਵੇਂ ਆਪਾਂ ਕੱਲ ਗੱਲ ਕੀਤੀ ਕ੍ਰਿਸ਼ਾਨੂ ਦੀ ਪਤਨੀ ਦੀ, ਉਹਦੀ ਇਨਵੋਲਵਮੈਂਟ ਹੋ ਜਾਂਦੀ ਹੈ, ਔਰ ਹੁਣ ਇਸ ਪੂਰੇ ਕਾਸੇ ਨੂੰ ਲੈ ਕੇ ਬਹੁਤ ਤੱਥ ਵੀ ਸਾਹਮਣੇ ਆ ਰਹੇ ਆ, ਪੰਜ ਦਿਨਾਂ ਦੇ ਰਿਮਾਂਡ ਦੇ ਵਿੱਚ ਕੀ ਕੁਝ ਮਿਲੇਗਾ ਜਾਂ ਕੀ ਕੁਝ ਸਾਹਮਣੇ ਆ ਸਕਦਾ, ਕਿਵੇਂ ਦੇਖ ਰਹੇ ਹੋ ਇਹ ਕੇਸ ਦਾ ਭਵਿੱਖ ਕੀ ਹੈ?
ਦੇਖੋ, ਗੱਲ ਪਤਾ ਕੀ ਹੈ, ਸਭ ਤੋਂ ਵੱਡੀ ਗੱਲ ਹੈ ਕਿ ਸਾਹਿਬ ਸਿੰਘ ਜੀ ਕਿ ਇਸ ਵੇਲੇ ਸੀਬੀਆਈ ਅਗਰੈਸਿਵ ਹੋ ਗਈ ਹੈ।
ਹੂੰ।
ਸੀਬੀਆਈ ਦਾ ਅਗਰੈਸਿਵ ਅਸੀਂ ਕਰ ਦਿੱਤਾ, ਸੂਬਾ ਸਰਕਾਰ ਨੇ ਵੀ ਕਰਤਾ, ਵਿਜੀਲੈਂਸ ਬਿਊਰੋ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ, ਕੋਰਟ ਵਿੱਚ ਜਾ ਕੇ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ, ਔਰ ਜਲਦਬਾਜ਼ੀ ਦੇ ਵਿੱਚ ਜਿਵੇਂ ਵਿਜੀਲੈਂਸ ਬਿਊਰੋ ਵੱਲੋਂ ਇਹ ਪਰਚਾ ਦਰਜ ਕੀਤਾ ਗਿਆ ਕਿ ਅਸੀਂ ਇੱਕ ਯੂਟਿਊਬਰ ਦੀ ਜਿਹੜੀ ਹੈ ਉਹ ਤੋਂ ਸਾਨੂੰ ਪਤਾ ਲੱਗਿਆ ਦਸ ਵੱਜ ਕੇ ਪੈਂਤੀ ਮਿੰਟ ਤੇ, ਤੇ ਅਸੀਂ ਗਿਆਰਾਂ ਵਜੇ ਐਫ ਆਈ ਆਰ ਦਰਜ ਕਰ ਦਿੱਤੀ।
ਹੂੰ। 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 ਹੂੰ।
ਤੇ ਜਿਹੜੇ ਜੱਜ ਮੈਡਮ ਸੀਗੇ ਜੈਨ, ਉਹਨਾਂ ਨੇ ਕਿਹਾ ਅੱਧੇ ਘੰਟੇ 'ਚ ਤੁਸੀਂ ਤੀਹ ਸਾਲਾਂ ਦਾ ਰਿਕਾਰਡ ਕਿਵੇਂ ਖੋਲ੍ਹ ਲਿਆ, ਤੁਸੀਂ ਤੀਹ ਸਾਲਾਂ ਦੀਆਂ ਇਹਨਾਂ ਦੀਆਂ ਤਨਖਾਹਾਂ ਆਉਣ ਜਾਣ ਪੈਸਾ ਲੈਣ ਦੇਣ ਸਾਰਾ ਅੱਧੇ ਘੰਟੇ 'ਚ ਕੱਢ ਲਿਆ।
ਹੂੰ। ਜੀ। ਹੂੰ।
ਤੇ ਉਹ ਖੁਦ ਬਖੁਦ ਆਪਣੇ ਆਪ 'ਚ ਸਮਝ ਆਉਂਦੀ ਆ, ਤੇ ਉਹਨਾਂ ਨੇ ਵਿਜੀਲੈਂਸ ਨੂੰ ਕੰਸੀਡਰ ਨਹੀਂ ਕੀਤਾ।
ਹੂੰ। ਹੂੰ।
ਈਵਨ ਜਿਹੜੇ ਵਿਜੀਲੈਂਸ ਵੱਲੋਂ ਇੱਕ ਮੈਡਮ ਪੇਸ਼ ਹੋਏ ਆ ਐਡੀਸ਼ਨਲ ਐਡਵੋਕੇਟ ਜਨਰਲ, ਉਹਨਾਂ ਵੱਲੋਂ ਵੀ ਕੋਈ ਕੱਲ ਹਾਜ਼ਰੀ ਨਹੀਂ ਲਗਵਾਈ ਗਈ ਕੋਰਟ 'ਚ, ਉਹ ਵੀ ਇੱਕ ਕਿਨਾਰੇ ਤੇ ਹੀ ਖੜੇ ਰਹੇ।
ਹੂੰ। ਬਿਲਕੁਲ। ਹੂੰ। ਹੂੰ।
ਲੇਕਿਨ ਜੋ ਉਹਨਾਂ ਨੇ ਸਪੋਰਟ ਕੀਤੀ ਹੈ ਉਹ ਸਪੋਰਟ ਕੀਤੀ ਹੈ ਜਿਹੜੇ ਉਹਨੂੰ ਜਿਹੜੇ ਐਡਵੋਕੇਟ ਸੀਗੇ ਧਨੋਆ
ਹੂੰ।
ਔਰ ਜਿਹੜੇ ਦੂਸਰੇ ਸੀ ਐਡਵੋਕੇਟ ਭੁੱਲਰ, ਜਿਹੜੇ ਕਿ harcharan singh bhullar ਦੇ ਵਕੀਲ ਸੀ, ਉਹਨਾਂ ਪੱਖੋਂ ਹੀ ਸਮਝ ਲਓ ਇੱਕ ਕਿਸਮ ਦੀ ਸਪੋਰਟ ਹੋਈ ਹੈ।
ਹੂੰ। ਹੂੰ।
ਜੇ ਵਿਜੀਲੈਂਸ ਕੱਲ੍ਹ ਡਟ ਕੇ ਬੋਲਦੀ ਕਿ ਸਾਡੇ ਕੋਲ ਵੀ ਸਫੀਸ਼ੀਐਂਟ ਐਵੀਡੈਂਸ ਹੈ, ਸਾਡੇ ਕੋਲ ਵੀ ਇਹੀ ਹੈ, ਉਹਨਾਂ ਦੇ ਐਡਵੋਕੇਟ ਜਨਰਲ ਮੈਡਮ ਬੋਲਦੇ ਆ ਅਸਿਸਟੈਂਟ ਐਡਵੋਕੇਟ, ਤੇ ਕੱਲ੍ਹ ਕੁਝ ਹੋਰ ਹੋਣਾ ਸੀ।
ਹੂੰ।
ਲੇਕਿਨ ਉਹ ਕੱਲ੍ਹ ਵਿਦਆਊਟ ਫੈਕਟ ਗਏ ਸੀ, ਵਿਦਆਊਟ ਤੱਥਾਂ ਦੇ ਆਧਾਰ ਤੇ ਗਏ ਸੀ ਵੀ ਅੱਧੇ ਘੰਟੇ 'ਚ ਅਸੀਂ ਚੌਂਤੀ ਸਾਲ ਦਾ ਰਿਕਾਰਡ ਕਿਵੇਂ ਕੱਢ ਲਿਆ ਇਹਦਾ।
ਹੂੰ।
ਤੇ ਜਦ ਕਿ ਜਿਹੜੀ ਸੀਬੀਆਈ ਹੈ ਉਹਨਾਂ ਨੇ ਕੱਲ੍ਹ ਕੋਰਟ ਦੇ ਵਿੱਚ ਬਹੁਤ ਮਹੱਤਵਪੂਰਨ ਦਸਤਾਵੇਜ਼ ਰੱਖੇ। ਉਹਨਾਂ ਨੇ ਕਮਰਸ਼ੀਅਲ ਪਲਾਟ ਚੁਰੰਜਾ ਦੀ ਗੱਲ ਵੀ ਕੀਤੀ, ਉਹਨਾਂ ਨੇ ਹੋਰਾਂ ਦੀ ਗੱਲ ਵੀ ਕੀਤੀ, ਉਹਨਾਂ ਨੇ ਬੱਤੀ ਲੱਖ ਰੁਪਏ ਦੀ ਗੱਲ ਵੀ ਕੀਤੀ, ਦੋ ਮਹੀਨਿਆਂ 'ਚ ਖਾਤੇ 'ਚ ਆਏ ਆ।
ਹੂੰ।
ਇਸ ਕਰਕੇ ਉਹਨਾਂ ਨੇ ਕਾਫੀ ਕੁਛ ਜਿਹੜਾ ਵਾ ਹਨੀ ਸ਼ਰਮਾ ਦੀ ਗੱਲ ਵੀ ਕੀਤੀ ਬਈ ਹਨੀ ਸ਼ਰਮਾ ਦੇ ਨਾਲ ਕੀ ਸੰਬੰਧ ਹੋ ਸਕਦੇ ਭੁੱਲਰ ਦੇ, ਕੀ ਜ਼ਮੀਨ ਜਾਇਦਾਦਾਂ ਲਿੱਤੀਆਂ ਗਈਆਂ, ਕੀ ਕੀਤਾ ਗਿਆ।
ਹੂੰ।
ਹਾਲਾਂਕਿ ਹਨੀ ਸ਼ਰਮਾ ਜਿਹੜੇ ਆ ਕ੍ਰਿਸ਼ਨ ਸ਼ਾਰਦਾ ਦੀ ਵਾਈਫ ਹੈ, ਲੇਕਿਨ ਉਹਦਾ ਕੱਲ੍ਹ ਕੇਸ ਦੇ ਵਿੱਚ ਐਂਟਰੀ ਹੋਣਾ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ।
ਹੂੰ। ਹੂੰ।
ਉਹਦੇ ਉੱਤੇ ਵੀ ਤਹਿਕੀਕਾਤ ਕੀਤੀ ਜਾ ਰਹੀ ਹੈ। ਹਨੀ ਸ਼ਰਮਾ ਦੇ ਤੇ ਐਚ ਐਸ ਭੁੱਲਰ ਦੇ ਲਿੰਕ ਕਨੈਕਸ਼ਨ ਵੀ ਦੇਖੇ ਜਾ ਰਹੇ ਆ ਵੀ ਕਿੰਨੇ ਕੁ ਇਹਨਾਂ ਦੇ ਕਨੈਕਸ਼ਨ ਹੈਗੇ ਆ, ਵਪਾਰਿਕ ਤੌਰ ਤੇ ਕਿੱਥੇ ਅੱਗੇ ਵਧੇ ਹੋਏ ਆ।
ਹੋਰ ਕਿਹੜੇ ਕਿਹੜੇ ਅਫਸਰ ਇਨਵੋਲਵ ਹੈ। ਮੈਨੂੰ ਲੱਗਦਾ ਕਿ ਕੁਝ ਅਫਸਰਾਂ ਦੇ ਉੱਤੇ ਹੋਰ ਉਹਨਾਂ ਦੀ ਰਡਾਰ ਜਿਹੜੀ ਆ ਉਹ ਹੋ ਗਈ ਆ। ਜਿਵੇਂ ਜਿਵੇਂ ਪ੍ਰਾਪਰਟੀਆਂ ਦੇ ਦਸਤਾਵੇਜ਼ ਨਿਕਲੀ ਜਾਣਗੇ, ਉੱਦਾਂ ਉੱਦਾਂ ਅੱਗੋਂ ਹੱਲਾ ਲਾਲਾ ਪਈ ਜਾਣਾ। ਲੇਕਿਨ ਗੱਲ ਇਹ ਹੈ ਕਿ ਸੀਬੀਆਈ ਨੇ ਪੰਜਾਬ ਦੀ ਬਿਊਰੋਕ੍ਰੇਸੀ ਨੂੰ ਬਹੁਤ ਟਾਈਟ ਕਰ ਦਿੱਤਾ।
ਡਾਕਟਰ ਸਾਹਿਬ, ਜੇ ਆਪਾਂ ਵਿਜੀਲੈਂਸ ਦੀ ਗੱਲ ਕਰੀਏ, ਕੱਲ ਦੇ ਕੱਲ ਦਾ ਜੋ ਸਮੀਕਰਨ ਰਿਹਾ, ਆਪਾਂ ਇਹ ਮੰਨੀਏ ਕਿ ਵਿਜੀਲੈਂਸ ਇਸ ਨੂੰ ਮੋਨੀਟਰ ਕਰ ਰਹੀ ਹੈ ਲਾਗਿਓਂ ਜਾਂ ਫਿਰ DIG ਭੁੱਲਰ ਦੀ ਮਦਦ ਕਰ ਰਹੀ ਹੈ?
ਨਹੀਂ, ਮਦਦ ਨਹੀਂ ਹੁੰਦੀ, ਮਦਦ ਨਹੀਂ ਕਰ ਸਕਦੇ। ਇਹੋ ਜਿਹੇ ਕ੍ਰਿਮੀਨਲ ਦੀ ਹੁਣ ਮਦਦ ਕਰਕੇ ਸਰਕਾਰ ਨੇ ਆਪਣਾ ਨੁਕਸਾਨ ਨਹੀਂ ਕਰਾਉਣਾ। ਨਾਲੇ ਜਿਹੜੇ ਵਿਜੀਲੈਂਸ ਦੇ ਚੀਫ ਹੈ ਨਾ, ਉਹ ਵੈਸੇ ਵੀ ਪ੍ਰਵੀਨ ਕੁਮਾਰ ਸਿਨਹਾ, ਉਹ ਉਹਨਾਂ ਦਾ ਰਵੱਈਆ ਹੋਰ ਤਰ੍ਹਾਂ ਦਾ, ਉਹ ਰਵੱਈਆ ਦੂਸਰਾ ਹੈ ਕਿ ਉਹਨਾਂ ਦਾ ਉਹ ਵਨ ਟਰੈਕ ਹੈਗੇ ਆ ਬਈ ਗਲਤ ਕੰਮ ਨਹੀਂ ਕਰਨਾ ਜੋ ਕਰਾਉਣਾ। ਲੇਕਿਨ ਗੱਲ ਇਹ ਹੈ ਕਿ ਉਹ ਪ੍ਰਵੀਨ ਕੁਮਾਰ ਸਿਨਹਾ, ਜਿਹੜੀ ਉਹਨਾਂ ਦੀ ਵਿਜੀਲੈਂਸ ਦੀ ਟੀਮ ਹੈ, ਉਹ ਮੈਨੂੰ ਜਿੱਥੇ ਤੱਕ ਆਪਣਾ ਜਾਪਦਾ, ਉਹ ਇਸ ਕਰਕੇ ਭੁੱਲਰ ਨੂੰ ਲਿਆਉਣਾ ਚਾਹੁੰਦੇ ਆ ਰਿਮਾਂਡ ਤੇ ਬਈ ਤਾਂ ਕਿ ਜੇ ਕੋਈ ਗੱਲਾਂ ਜਿਹੜੀਆਂ ਸੀਬੀਆਈ ਨਾਲ ਨਹੀਂ ਉਹਨੇ ਸਾਂਝੀਆਂ ਕੀਤੀਆਂ, ਜਿਹੜੀਆਂ ਸੂਬਾ ਸਰਕਾਰ ਲਈ ਜਾਂ ਹੋਰ ਪੁਲਿਸ ਅਫਸਰਾਂ ਲਈ ਘਾਤਕ ਹੋ ਸਕਦੀਆਂ, ਉਹਨਾਂ ਬਾਰੇ ਚਾਨਣਾ ਪਵਾ ਲਈਏ, ਉਹਨਾਂ ਬਾਰੇ ਪੁੱਛਗਿੱਛ ਕਰ ਲਈਏ ਬਈ ਕੋਈ ਇਦਾਂ ਦੀ ਗੱਲ ਤਾਂ ਨਹੀਂ ਹੈਗੀ ਬਈ ਕਿਸੇ ਮੰਤਰੀ ਸੰਤਰੀ ਨਾਲ ਇਹਦੀ ਜਿਹੜੀ ਹੈ ਪਾਰਟਨਰਸ਼ਿਪ ਹੋਵੇ। ਤੇ ਉਸ ਹਿਸਾਬ ਨਾਲ ਪਹਿਲਾਂ, ਕਿਉਂਕਿ ਗੱਲ ਇਹ ਹੈ ਕਿ ਪਤਾ ਹੋਣਾ ਚਾਹੀਦਾ ਸੂਬਾ ਸਰਕਾਰ ਨੂੰ ਵੀ ਸਾਡਾ ਕੋਈ ਮੰਤਰੀ ਤਾਂ ਨਹੀਂ ਨਾਲ, ਹੋਰ ਸਵੇਰੇ ਬੇਧਿਆਨੇ ਪਏ ਮੰਤਰੀ ਨੂੰ ਚਾਰ ਵਜੇ ਸੀਬੀਆਈ ਲੈ ਜਾਏ ਜਾਂ ਕਿਸੇ ਐਮਐਲਏ ਨੂੰ ਲੈ ਜਾਏ ਜਾਂ ਕਿਸੇ ਹੋਰ ਵੱਡੇ ਅਫਸਰ ਨੂੰ ਲੈ ਜਾਏ। ਘੱਟੋ ਘੱਟ ਇੱਕ ਚਾਨਣਾ ਤਾਂ ਹੋਵੇ ਬਈ ਆ ਉਹ ਭੁੱਲਰ ਨੂੰ ਇਸ ਕਰਕੇ, ਕਿਉਂਕਿ ਭੁੱਲਰ ਖੁਦ DIG ਰਹੇ ਆ, ਸਾਰੇ ਅਫਸਰਾਂ ਨਾਲ ਉਹਨਾਂ ਦਾ ਰਾਬਤਾ ਹੈਗਾ। ਮੈਨੂੰ ਲੱਗਦਾ ਇਸ ਕਰਕੇ ਇੱਕ ਜੋ ਉਹਨਾਂ ਕੋਲ ਨੈਟਵਰਕ ਆ ਉਹਨਾਂ ਦਾ, ਉਹਦੇ ਬਾਰੇ ਪ੍ਰਾਇਮਰੀ ਤੌਰ ਦੇ ਉੱਤੇ ਪੁੱਛਣਾ ਚਾਹੁੰਦੇ ਆ ਹੁਣ, ਤਾਂ ਕਿ ਹਰ ਇੱਕ ਬੰਦੇ ਨੂੰ ਕਿਤੇ ਵੀ ਹੁੰਦਾ ਨਾ ਬਈ ਯਾਰ ਇਹ ਘਟਨਾਕ੍ਰਮ ਹੋਈ ਹੈ, ਇਹਦੀ ਪੂਰੀ ਜਾਣਕਾਰੀ ਲਓ, ਇਹ ਬੰਦੇ ਦਾ ਕਿੰਨਾ ਲਿੰਕ ਹੈਗਾ, ਇਹ ਕਿਹਦੇ ਕਿਹਦੇ ਨਾਲ ਲੈਣ ਦੇਣ ਕਰਦਾ ਰਿਹਾ। ਹਜੇ ਤੱਕ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਪਿਆ। ਦੋਨੋਂ ਹੀ ਅੰਦਰ ਆ, ਕ੍ਰਿਸ਼ਨੂ ਵੀ ਅੰਦਰ ਆ ਤੇ ਉਹ ਵੀ ਅੰਦਰ ਆ। ਅੱਛਾ, ਹੁਣ ਜਿਹੜੇ ਦੋ ਪ੍ਰਾਪਰਟੀ ਡੀਲਰਾਂ ਦੇ ਰੇਡ ਹੋਈ, ਉਹਨਾਂ ਕੋਲੋਂ ਪ੍ਰਾਪਰਟੀਆਂ ਦੇ ਦਸਤਾਵੇਜ਼ ਮਿਲੇ ਹੈਗੇ ਆ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਹੌਲੀ ਹੌਲੀ ਸੀਬੀਆਈ ਆਪਣਾ ਜਾਂਚ ਦਾ ਦਾਇਰਾ ਵਧਾਈ ਜਾਂਦੀ ਹੈ, ਲੇਕਿਨ ਇਹ ਅੱਗ ਕਿੱਥੇ ਜਾ ਕੇ ਬਲਣੀ ਹੈ, ਘੱਟੋ ਘੱਟ ਵਿਜੀਲੈਂਸ ਤੇ ਇੱਥੇ ਦੀ ਇੰਟੈਲੀਜੈਂਸ ਨੂੰ ਪਤਾ ਤਾਂ ਹੋਵੇ। ਤੇ ਮੈਨੂੰ ਲੱਗਦਾ ਸਿਰਫ ਉਹੀ ਮਨਸ਼ਾ। ਬਚਾ ਕਿਵੇਂ ਸਕਦੇ ਆ? ਬਚਾਉਣ ਦਾ ਤਾਂ ਰਸਤਾ ਹੀ ਕੋਈ ਨਹੀਂ। ਜਿਹੜਾ ਕੰਮ ਸੀਬੀਆਈ ਨੇ ਲਿਖਤਾ, ਉਹਨੂੰ ਇਹ ਕਿਵੇਂ ਬਚਾ ਲੈਣਗੇ? ਇਹ ਵਿਜੀਲੈਂਸ ਜੋ ਮਰਜ਼ੀ ਲਿਖੀ ਜਾਵੇ, ਸੀਬੀਆਈ ਨੇ ਆਪਣਾ ਕੇਸ ਚਲਾਣਾ, ਉਹਨਾਂ ਦੀ ਆਪਣੀ ਕੋਰਟ ਹੈ। ਵਿਜੀਲੈਂਸ ਉਹਦੇ ਵਿੱਚ ਜਾ ਕੇ ਕੀ ਕਰ ਲੇਗੀ? ਵਿਜੀਲੈਂਸ ਕੁਝ ਵੀ ਨਹੀਂ ਕਰ ਸਕਦੀ। ਇਸ ਕਰਕੇ ਸਿਰਫ ਇੱਕ ਮਨਸ਼ਾ ਕਿ ਇੱਕ ਪਹਿਲਾਂ ਐਡਵਾਂਸ ਫਾਈਲ ਤਿਆਰ ਹੋ ਜੇ ਭਈ ਆਹ ਅਫਸਰਾਂ ਦੇ ਇਹਦੇ ਨਾਲ ਲਿੰਕ ਹੈਗੇ ਆ, ਆਹ ਕੰਮ ਹੋ ਸਕਦਾ। ਉਸ ਹਿਸਾਬ ਨਾਲ ਪਹਿਲਾਂ ਜਿਹੜੀ ਹੈ ਸੂਬਾ ਸਰਕਾਰ ਜਾਂ ਕੋਈ ਮੰਤਰੀ ਹੈ, ਸੰਤਰੀ ਹੈ, ਕੋਈ ਐਮਐਲਏ ਹੈ, ਕੋਈ ਸਾਬਕਾ ਐਮਐਲਏ ਹੈ, ਕੋਈ ਅਕਾਲੀ ਦਾ ਸਾਬਕਾ ਐਮਐਲਏ, ਕੋਈ ਕਾਂਗਰਸੀ ਹੈਗਾ, ਕਿਉਂਕਿ ਕਾਂਗਰਸੀਆਂ ਨਾਲ ਵੀ ਇਹਨਾਂ ਦਾ ਭਰਾ ਕਾਂਗਰਸੀ ਐਮਐਲਏ ਰਿਹਾ। ਤੇ ਇਸ ਕਰਕੇ ਆਪਾਂ ਕਿਸੇ ਚੀਜ਼ ਤੋਂ ਇਗਨੋਰ ਨਹੀਂ ਕੀਤਾ ਜਾ ਸਕਦਾ, ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਹਨਾਂ ਦੇ ਭਰਾ ਦਾ ਕਾਫੀ ਵੱਡਾ ਕਾਰੋਬਾਰ ਰਿਹਾ, ਕਿਵੇਂ ਤੁਸੀਂ ਨਜ਼ਰਅੰਦਾਜ਼ ਕਰ ਦੋਗੇ? ਇਹਨਾਂ ਦੇ ਭਰਾ ਦੇ ਅੱਗੋਂ ਰਿਸ਼ਤੇਦਾਰ ਮਾਈਨਿੰਗ ਦੇ ਕਾਫੀ ਵੱਡੇ ਬਾਦਸ਼ਾਹ ਰਹੇ ਨੇ, ਕਿਵੇਂ ਤੁਸੀਂ ਕਰ ਦਿਓਗੇ?
ਚਲੋ ਤੁਸੀਂ ਅਗਲੀ ਇੰਟਰਵਿਊ 'ਚ ਪੂਰੀ ਲਈਓ ਮੇਰੇ ਕੋਲ ਬਈ ਭੁੱਲਰ ਦਾ ਮਾਈਨਿੰਗ ਪਰਿਵਾਰਾਂ ਨਾਲ ਕੀ ਲਿੰਕ ਰਿਹਾ, ਮੈਂ ਤੁਹਾਨੂੰ ਪੂਰਾ ਡਿਟੇਲ ਦਊਂਗਾ। ਇਸ ਕਰਕੇ ਪਤਾ ਹੋਣਾ ਚਾਹੀਦਾ ਸਾਰਾ ਕੁਝ ਬਈ ਫਾਈਲਾਂ ਦੇ ਵਿੱਚ ਕੀ ਹੈਗਾ, ਕੀ ਇਹਦੇ ਢਿੱਡ ਦੇ ਵਿੱਚ ਹੈਗਾ ਤੇ ਕੀ ਕੀ ਇਹਨਾਂ ਨੇ ਕਰਮ ਕੀਤੇ ਹੋਏ, ਤਾਂ ਕਿ ਉਹਨੂੰ ਪਹਿਲਾਂ ਜਿਹੜਾ ਉਹ ਸਾਰਾ ਕੁਝ ਪ੍ਰੀ ਪਤਾ ਹੋਵੇ ਵਿਜੀਲੈਂਸ ਤੇ ਇੰਟੈਲੀਜੈਂਸ ਨੂੰ।
ਡਾਕਟਰ ਸਾਹਿਬ, ਮੇਰਾ ਅੰਤਲਾ ਸਵਾਲ ਹੈ ਹੁਣ, ਇੱਕ ਚਰਚਾ ਚੱਲ ਰਹੀ ਹੈ ਕਿ ਇਸ ਮੈਟਰ ਦੇ ਵਿੱਚ, DIG ਭੁੱਲਰ ਮੈਟਰ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਐਂਟਰੀ ਹੋਣ ਜਾ ਰਹੀ ਹੈ, ਕਿ ਇਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ ਜੀ?
ਯਾਰ, ਪਹਿਲੀ ਗੱਲ ਤਾਂ ਹੈਗੀ ਆ ਕਿ ਐਂਟਰੀ ਦਾ ਆਲਰੇਡੀ ਉਹਨਾਂ ਦੀ ਹੈਗੀ ਆ, ਸੀਬੀਆਈ ਹੈ ਹੀ ਉਹਨਾਂ ਦਾ ਅਧਿਕਾਰ ਦੇ ਥੱਲੇ ਆ, ਉਹਨਾਂ ਦੇ ਮਹਿਕਮੇ ਦੀ ਸੀਬੀਆਈ ਆ, ਉਹ ਤਾਂ ਪਹਿਲਾਂ ਹੀ ਉਹਨਾਂ ਦੀ ਐਂਟਰੀ ਆਲਰੇਡੀ ਉਹ ਹੈਗੀ ਆ, ਉਹਦੇ 'ਚ ਹੈ ਹੀ ਕੁਛ ਨਹੀਂ।
ਜੀ। ਹੂੰ ਹੂੰ ਹੂੰ
ਲੇਕਿਨ ਗੱਲ ਇਹ ਹੈ ਕਿ ਇਸ ਛੋਟੇ ਪੱਧਰ ਦੇ ਉੱਤੇ ਕਦੀ ਹੋਮ ਮਿਨਿਸਟਰ ਸਿੱਧਾ ਇਨਵੋਲਵ ਨਹੀਂ ਹੁੰਦਾ ਹਿੰਦੁਸਤਾਨ ਦਾ। ਉਹਨਾਂ ਕੋਲ ਹੋਰ ਬੜੇ ਮਸਲੇ ਆ, ਉਹਨਾਂ ਕੋਲ ਈਡੀ ਹੈ, ਇਨਫੋਰਸਮੈਂਟ ਆ, ਮਹਾਦੇਵ ਸੱਟਾ ਐਪ ਹੈ, ਕਿੰਨੇ ਕਿੰਨੇ ਵੱਡੇ ਸਕੈਂਡਲ ਹੈ, ਸ਼ਾਰਦਾ ਘੁਟਾਲਾ ਹੈਗਾ ਆ, ਹੁਣ ਅਜੀਤ ਪਵਾਰ ਦੇ ਕਿੱਡੇ ਵੱਡੇ ਉੱਧਰਲੇ ਸਕੈਂਡਲ ਹੈਗੇ ਆ, ਅਰਬਾਂ ਖਰਬਾਂ ਰੁਪਈਏ ਦੇ, ਉਹਨਾਂ ਚੋਂ ਹੀ ਨਹੀਂ ਫੁਰਸਤ ਹੋਣੀ।
ਹੂੰ ਹੂੰ ਹੂੰ
ਉਹ ਨਾਲੇ he is a perfect politician Amit Shah ji, ਇੱਕ ਮਤਲਬ ਜਿਹੜੇ ਉੱਚੇ, ਮੈਂ ਸਮਝਾਂ ਕਿ ਉਹਨਾਂ ਦਾ ਦਾਇਰਾ ਬਹੁਤ ਉੱਚਾ ਹੈ, ਸੋਚ ਬੜੀ ਉੱਚੀ ਹੈ।
ਹੂੰ
ਛੋਟੇ ਉਹਨਾਂ ਨੇ DIG ਲੈਵਲ ਤੇ ਕੀ ਸਰਕਾਰਾਂ ਨਾਲ ਘੁੰਮਣ ਘੇਟੀਆਂ ਪਾਣੀਆਂ, ਇੰਨਾ ਨਹੀਂ ਉਹ ਕਰਦੇ।
ਹੂੰ ਹੂੰ
ਜੇ ਉਹਨਾਂ ਨੇ ਇੰਨਾ ਕਰਨਾ ਹੋਵੇ ਤੇ ਈਡੀ ਦਾ ਜਿਹੜਾ ਸ਼ਰਾਬ ਦਾ ਕੇਸ ਹੈ, ਉਹਦੇ 'ਚ ਪੰਜਾਬ ਦੇ ਅਫਸਰਾਂ ਦੇ ਨਾਮ ਹੈ, ਫਿਰ ਤਾਂ ਕਾਫੀ ਦੇਰ ਦੇ ਖਿੱਚ ਕੇ ਲੈ ਜਾਣ, ਜਦੋਂ ਖਿੱਚ ਕੇ ਲੈ ਕੇ ਜਾਣਾ।
ਹੂੰ ਹੂੰ
ਉਹ ਛੋਟੇ ਲੈਵਲ ਤੇ ਉਤਰਦੇ ਨਹੀਂ।
ਹੂੰ ਹੂੰ
ਇੱਦਾਂ ਦੇ ਲੋਕ ਜਿਹੜੇ ਵੱਡੇ ਹੁੰਦੇ ਨਾ ਸੋਚ ਵਾਲੇ, ਉਹ ਛੋਟੇ ਦਰ ਤੇ ਉਤਰਦੇ ਨਹੀਂ।
ਹੂੰ ਹੂੰ
ਲੇਕਿਨ ਗੱਲ ਜਿਹੜੀ ਤੁਹਾਡੀ ਗੱਲ ਹੈ, ਮੈਂ ਹੁਣ ਗੱਲ ਦੇ ਵਿੱਚ ਇਹ ਆ ਕਿ ਮਹਿਕਮਾ ਉਹਨਾਂ ਦਾ, ਡਾਇਰੈਕਸ਼ਨਾਂ ਉਹਨਾਂ ਦੇ ਡਾਇਰੈਕਟਰ ਸੀਬੀਆਈ ਵੱਲੋਂ ਹੀ ਜਾਣੀਆਂ, ਜਿਹੜੀਆਂ ਉਹਨਾਂ ਵੱਲੋਂ ਤੈਨਾਤੀ ਕੀਤੀ ਹੋਈ ਆ।
ਹੂੰ
ਇਸ ਕਰਕੇ ਇਹ ਸਾਰਾ ਕੁਝ ਹਜੇ ਆਪਾਂ ਕਵਾਂਗੇ ਕਹਿਣਾ ਜਲਦਬਾਜ਼ੀ ਹੈ। ਸੀਬੀਆਈ ਇਹਦੀ ਤਹਿਕੀਕਾਤ ਕਰ ਰਹੀ ਹੈ, ਅੱਗੋਂ ਦੇਖੋ ਕਿੱਧਰਲੇ ਪਾਸੇ ਜਾਂਦਾ ਹੈ, ਸਿੱਟ ਬਣਦੀ ਹੈ ਜਾਂ ਕੁਝ ਹੋਰ ਹੁੰਦਾ ਵਾ, ਕਿਉਂਕਿ ਆਫਟਰ ਆਲ ਉਹ ਵੀ ਆਈਪੀਐਸ ਪੁਲਿਸ ਅਫਸਰ ਹੈ, ਉਹਨਾਂ ਨੂੰ ਵੀ ਪੈਂਤਰੇ ਪਤਾ ਕਾਨੂੰਨ ਦੇ ਸਾਰੇ ਉਹ।
ਹੂੰ ਹੂੰ
ਇਸ ਕਰਕੇ ਇਹ ਇੰਨੀ ਛੇਤੀ ਵੀ ਸੀਬੀਆਈ ਜਿਹੜੀ ਹੈ, ਇਸੇ ਇਹਨਾਂ ਨੇ ਕੋਰਟ 'ਚ ਵੀ ਕਿਹਾ ਵੀ ਸਾਨੂੰ ਬਹੁਤ ਔਖਾ ਹੋ ਰਿਹਾ, ਕਿਉਂਕਿ ਇਹ ਖੁਦ ਪੁਲਿਸ ਅਫਸਰ ਰਹੇ ਨੇ, ਇਹਨਾਂ ਨੂੰ ਖੁਦ ਨੂੰ ਕਾਨੂੰਨ ਦੀ ਨੌਲੇਜ ਹੈ, ਇਹਨਾਂ ਨੂੰ ਸਾਰੇ ਰਸਤੇ ਵੀ ਪਤਾ ਹੈ, ਇਹਨਾਂ ਨੂੰ ਪੈਂਤਰੇ ਵੀ ਪਤਾ ਹੈ, ਇਸ ਕਰਕੇ ਸਾਨੂੰ ਬੜਾ ਔਖਾ ਹੋ ਰਿਹਾ, ਸੀਬੀਆਈ ਨੇ ਕਿਹਾ ਕੱਲ ਕੋਰਟ ਦੇ ਵਿੱਚ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਹਜੇ ਕੋਈ ਐਡੇ ਲੈਵਲ ਦੇ ਉੱਤੇ ਕੋਈ ਹੋਮ ਮਿਨਿਸਟਰੀ ਜਿਹੜੀ ਆ ਉਹ ਇੰਟਰਫੇਅਰ ਕਰਦੀ ਹੈ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।